ਲੋ ਗੀਤਾਂ ਦੇ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਤੇ ਆਦਾਬ ਜੀਓ ਮੈਂ ਗੁਰਮੀਤ ਕੌਰ ਸੰਧਾ ਆਪਣੇ ਚੈਨਲ ਦੇਸ ਦਵਾ ਬਰਾਇ ਤੁਹਾਡੇ ਰੂਪ ਰੂਪ ਹਾਂ ਬਹੁਤ ਸੋਹਣਾ ਇੱਕ ਲੋਕ ਗੀਤ ਲੈ ਕੇ ਉਮੀਦ ਹੈ ਪਹਿਲੇ ਗੀਤਾਂ ਵਾਂਗ ਇਹ ਗੀਤ ਵੀ ਤੁਹਾਨੂੰ ਪਸੰਦ ਆਵੇਗਾ ਤੇ ਤੁਸੀਂ ਆਪੋ ਆਪਣੀਆਂ ਟਿੱਪਣੀਆਂ ਨਾਲ ਇਹਦੀਆਂ ਖਾਮੀਆਂ ਜਾਂ ਖੂਬੀਆਂ ਮੈਨੂੰ ਦੱਸੋਗੇ ਤਾਂ ਲਓ ਸੁਣੋ ਗੀਤ ਅਧੀਏ ਦੀ ਰਾਤੀ රි පතලයක් ටාගකඩොතේ වේ මිසරදීටවේ එකතුන් පතලදුුජෙ තෙරී පරිවේ ਈ ਜੇ ਫਟ ਪਈ ਪਤਲਿਆ ਤੈਨੂੰ ਮੋਸ਼ੂਏ ਕਾਂਟੇ ਕੜਾਏ ਓ ਵੀ ਮੋਰਾ ਕੰਜਰੀਨੁ ਪਾਏ साडी वारी पतल्या तारी चव अधी अधी राती वे कोडा बीडी पतल्या ਠਾਗ ਖੜੋ ਤੇ ਪਤਲਿਆ ਮੇਸਰਾਂ ਦੀ ਹਟਵੇ ਇੱਕ ਤੂੰ ਪਤਲਾ ਦੂਜੇ ਤੇਰੀ ਪਰਿਵੇ ਜਵਾਨੀ ਤੀ ਜੇ ਫਟ ਪਈ ਪਤਲਿਆ ਤੈਨੂੰ ਮੋਛਵੇਂ ਵੰਗਾ ਕੜਾਇਆ ਪਤਲਿਆ ਮੋਰਾ ਕੰਜਰੀ ਨੂੰ ਪਾਇਆ साडी वारी पतल्या तारी च पवे राती वे कोडन पीडी पतल्या ઠ ખલો તે પતલ્યા એક તું પતલા દૂજે તેરી પરિવે જવા तीजे फुट पई पतल्या तैनु मशवे नाथ कड़ाई ओ वी मोरा कंजरी पाई ਸਾਡੀ ਵਾਰੀ ਪਤਲਿਆ ਤਾਰੀ ਚਪਾਵੇ ਗੀਤ ਨੂੰ ਇਸ ਨੂੰ ਕਿਉਂਕਿ ਟੱਪਿਆਂ ਵਾਲਾ ਗੀਤ ਹੈ ਤੇ ਜਿੰਨਾ ਮਰਜੀ ਤੁਸੀਂ ਲੰਬਾ ਕਰ ਸਕਦੇ ਹੋ ਹੋਰ ਗਾਣੇ ਗਿਣ ਲਓ ਜਿੰਨੇ ਗਾਣੇ ਗਿਣੋਗੇ ਉਹਨੇ ਟੱਪੇ ਭੰਡ ਜਾਣਗੇ ਤੁਸੀਂ ਕਾਂਟੇ ਕਹਿ ਲਓ ਟਿੱਕਾ ਕਹਿ ਲਓ ਸੱਗੀ ਫੁੱਲ ਕਹਿ ਲਓ ਜੋ ਮਰਜ਼ੀ ਕਹੀ ਜਾਓ ਕਿੰਨੇ ਗਹਿਣੇ ਆ ਤੇ ਸਾਰੀਆਂ ਭੈਣਾਂ ਨੂੰ ਮੇਰੇ ਨਾਲੋਂ ਵੀ ਜ਼ਿਆਦਾ ਗਹਿਣਿਆਂ ਦੇ ਨਾਵਾਂ ਦਾ ਪਤਾ ਹੋਣਾ ਤੇ ਤੁਸੀਂ ਉਹਨਾਂ ਗਹਿਣਿਆਂ ਦੇ ਨਾਮ ਲੈ ਕੇ ਜੇ ਤੁਹਾਡਾ ਦਿਲ ਕਰੇ ਵੀ ਇਹ ਗੀਤ ਛੋਟਾ ਆ ਤੁਸੀਂ ਸੋਚੋ ਵੀ ਛੋਟਾ ਆ ਤਾਂ ਇਹਨੂੰ ਲੰਮਾ ਕਰਨਾ ਤੇ ਤੁਸੀਂ ਆਪੋ ਆਪਣੇ ਹਿਸਾਬ ਦੇ ਗਹਿਣੇ ਗਿਣ ਕੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਆ ਤੇ ਇਸ ਗੀਤ ਨੂੰ ਲੰਮਾ ਵੀ ਕਰ ਸਕਦੀਆਂ ਤੇ ਮੇਰੀਓ ਭੈਣੋ ਜਦੋਂ ਕੋਈ ਖੁਸ਼ੀਆਂ ਦਾ ਵੇਲਾ ਹੋਵੇ ਵਿਆਹ ਸ਼ਾਦੀਆਂ ਜਾਂ ਲੋਹੜੀ ਕਿਸੇ ਘਰ ਤੇ ਇਹਨਾਂ ਗੀਤਾਂ ਨੂੰ ਤੁਸੀਂ ਜਰੂਰ ਗਾਇਆ ਕਰੋ ਇਹਨਾਂ ਗੀਤਾਂ ਨੇ ਸਮਾਜ ਨੂੰ ਬਹੁਤ ਪਿਆਰ ਮਾਣ ਸਤਿਕਾਰ ਬਖਸ਼ਿਆ ਇਹਨਾਂ ਗੀਤਾਂ ਨੇ ਸਾਡੇ ਬੜੇ ਕਾਜ ਸਵਾਰੇ ਆ ਤੇ ਹੁਣ ਵੀ ਸਵਾਰਦੇ ਆ ਤੇ ਤੁਸੀਂ ਇਹਨਾਂ ਨੂੰ ਕਿਤੇ ਤਲਾਂਜਲੀ ਨਾ ਦੇ ਦੇਣਾ ਇਹਨਾਂ ਗੀਤਾਂ ਨੂੰ ਨਾਲ-ਨਾਲ ਰੱਖੋ ਤਾ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਨੂੰ ਅਸੀਂ ਲਿਜਾ ਸਕੀਏ ਤੇ ਹੁਣ ਮੈਂ ਤੁਹਾਡੇ ਕੋਲੋਂ ਆਗਿਆ ਲੈਂਦੀ ਹਾਂ ਰੱਬ ਰਾਖਾ ਜੀ